ਇੱਕ ਸ਼ਰਧਾ ਭਰਮ ਵਿੱਚੋਂ ਨਿਕਲਦੀ ਹੈ ਗੁਰਮੁਖ, ਇੱਕ ਸ਼ਰਧਾ ਗੁਰੂ ਦੀ ਬਾਣੀ ਵਿੱਚੋਂ, ਗੁਰੂ ਦੇ ਗਿਆਨ ਵਿੱਚੋਂ ਨਿਕਲਦੀ ਹੈ। ਫੁੱਲਾਂ ਦੇ ਨਾਲ ਗੁਰੂ ਨੇ ਖੁਸ਼ ਹੋ ਜਾਣਾ ਹੈ, ਫੁੱਲਾਂ ਦੇ ਨਾਲ ਰੱਬ ਨੇ ਖੁਸ਼ ਹੋ ਜਾਣਾ ਹੈ, ਇਹ ਇਹ ਭਰਮ ਦੀ ਸ਼ਰਧਾ ਹੈ। ਗੁਰੂ ਦੇ ਗਿਆਨ ਦੀ ਸ਼ਰਧਾ ਕੀ ਹੈ? ਵੀ ਫੁੱਲਾਂ ਵਿੱਚ ਵੀ ਪ੍ਰਮਾਤਮਾ ਵਸਦਾ ਹੈ। ਇਹ ਇਹ ਗਿਆਨ ਦੀ ਸ਼ਰਧਾ ਹੈ। ਤੇ ਜਿਹੜੀ ਸਿੱਖ ਦੇ ਕੋਲ ਸ਼ਰਧਾ ਹੈ ਨਾ, ਉਹ ਭਰਮ ਦੀ ਸ਼ਰਧਾ ਨਹੀਂ ਹੈ, ਉਹ ਗੁਰੂ ਦੀ ਬਾਣੀ ਦੇ ਗਿਆਨ ਵਿੱਚੋਂ ਨਿਕਲੀ ਹੋਈ ਸ਼ਰਧਾ ਹੈ ਗੁਰੂ, ਕਿਉਂਕਿ ਸਭ ਤੋਂ ਉੱਪਰ ਤੇ ਗੁਰੂ ਕੀ ਬਾਣੀ ਹੈ। ਅੱਜ ਨਾ ਬੰਦੇ ਦਾ ਸੁਭਾਅ ਬਣ ਗਿਆ, ਉਹ ਨਾ ਆਪਣੀ ਅਗਿਆਨਤਾ ਨੂੰ ਛੱਡਣਾ ਨਹੀਂ ਚਾਹੁੰਦਾ। ਸਾਡੇ ਸਿੱਖਾਂ 'ਚ ਤੇ ਖਾਸ ਕਰ ਇਹ, ਅਸੀਂ ਅਗਿਆਨਤਾ ਨੂੰ ਛੱਡਣਾ ਨਹੀਂ ਚਾਹੁੰਦੇ, ਅਸੀਂ ਅਗਿਆਨਤਾ ਨੂੰ ਦਲੀਲਾਂ ਦੇ ਨਾਲ ਸਹੀ ਸਿੱਧ ਕਰਨਾ ਚਾਹੁੰਦੇ ਹਾਂ।